ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰਾ ਨਾਮ ਅਵੀ, ਆਪਾਂ phonehub ਦੀ ਟੀਮ ਤੋਂ ਪਿੰਡ ਲਹਿਲ ਇੱਥੇ ਬਿਰਧ ਆਸ਼ਰਮ ਆਏ ਸੀਗੇ ਤੇ ਇੱਥੇ ਬਹੁਤ ਹੀ ਵੱਡੀ Manvta Di Seva ਇੱਥੇ ਸਾਡੇ ਪੰਕਜ ਭਾਜੀ ਧਾਰੀਵਾਲ ਤੋਂ ਕਰ ਰਹੇ ਨੇ। ਤੇ ਇੱਕ ਛੋਟੀ ਜਿਹੀ ਵੀਡੀਓ ਰਾਹੀਂ ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਜਿਹਦੇ ਕੋਲ ਜੋ ਵੀ ਕੁਝ ਹੋ ਸਕਦਾ, ਜਿਵੇਂ ਸਾਨੂੰ ਇੱਕ ਮਸ਼ੀਨ ਆਈ ਹੋਈ ਸੀ ਸਕੀਮ 'ਚ, ਤੇ ਆਪਾਂ ਕਿਹਾ ਇਹਨੂੰ ਵੇਚਣ ਨਾਲੋਂ, ਪੈਸੇ ਵੱਟਣ ਨਾਲੋਂ ਕਿ ਕੰਮ ਆ ਜੇ ਤੇ ਜ਼ਿਆਦਾ ਬੈਟਰ ਹੈ। ਤੇ ਮੈਂ ਕਹਾਂਗਾ ਸਾਰਿਆਂ ਨੂੰ ਕਿ ਜਿਹੜਾ ਜਿਹੜਾ ਬੰਦਾ ਜੋ ਜੋ ਵੀ ਛੋਟੀ ਜਿਹੀ ਵੀ ਕੋਈ ਹੈਲਪ ਕਰ ਸਕਦਾ ਹੈ ਕਿਸੇ ਲਈ ਵੀ, ਉਹ ਜ਼ਰੂਰ ਆਪਣੇ ਐਂਡ ਤੋਂ ਵੀ ਕਰੇ। ਤੇ ਪਾਰਟਿਕੂਲਰਲੀ ਇੱਥੇ ਨਹੀਂ, ਕਿਤੇ ਵੀ ਜੋ ਵੀ ਹੈਲਪ ਕਰ ਸਕਦਾ ਕਰੇ। ਖਾਸ ਕਰਕੇ ਜਿਵੇਂ ਆਪਣੇ ਕੱਪੜਿਆਂ ਦਾ ਕੀਤਾ ਸੀਗਾ ਸਟਾਰਟਅਪ ਸ਼ੁਰੂ, ਇੱਕ ਛੋਟਾ ਜਿਹਾ ਮੁਹਿੰਮ। ਆਪਾਂ ਕਿਸੇ ਨੂੰ ਵੀ ਆਪਣੇ ਅਨਯੂਜ਼ਡ ਕੱਪੜੇ ਜਿਹੜੇ ਜਿਨ੍ਹਾਂ ਨੇ ਘਰ ਦੇ ਵਿੱਚ ਜਗ੍ਹਾ ਹੀ ਮੱਲੀ ਹੋਈ ਹੈ, ਉਹ ਜਸਟ ਕਿਤੇ ਵੀ ਇਕੱਠੇ ਕਰਕੇ ਤੇ ਖਾਸ ਕਰਕੇ ਇਹੋ ਜਿਹੀ ਜਗ੍ਹਾ ਤੇ ਦੇ ਸਕਦੇ ਹਾਂ ਜਿੱਥੇ ਕਿ ਬਹੁਤ ਜ਼ਿਆਦਾ ਲੋੜ ਹੈ। ਬਾਕੀ ਮੈਂ ਚਾਹਾਂਗਾ ਭਾਜੀ ਨੂੰ ਕਿ ਥੋੜ੍ਹਾ ਜਿਹਾ ਭਾਜੀ ਵੀ ਜ਼ਰੂਰ ਬਰੀਫ ਕਰਨ ਆਪਣੀ ਸੰਸਥਾ ਬਾਰੇ, ਕਿਉਂਕਿ ਇਹਨਾਂ ਨੂੰ ਜ਼ਿਆਦਾ ਬੈਟਰ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੀਰ ਅਵੀ, ਦੀਪਾਂਸ਼ੂ ਤੇ ਮਨਿੰਦਰ ਭਾਜੀ, ਹੋਰ ਵੱਡੇ ਵੀਰ ਜੀ, ਇਹ ਸਾਡੇ ਕੋਲ ਪਹਿਲਾਂ ਵੀ ਆਏ ਸੀ ਔਰ ਸਾਡੇ ਜਿਹੜੇ ਇੱਥੇ ਪਰਿਵਾਰਕ ਮੈਂਬਰ ਰਹਿ ਰਹੇ ਨੇ, ਇਹਨਾਂ ਲਈ ਗਰਮ ਟੋਪੀਆਂ, ਜਰਾਬਾਂ ਉਹ ਲੈ ਕੇ ਆਏ ਸੀ। ਮਨਿੰਦਰ ਭਾਜੀ ਸਾਡੇ ਨਾਲ ਕਾਫੀ ਚਿਰ ਤੋਂ ਜੁੜੇ ਨੇ, ਜੋ ਮੈਡੀਸਿਨ ਦੀ ਸੇਵਾ ਕਰਦੇ ਨੇ ਓਲਡ ਏਜ ਹੋਮ ਤੋਂ। ਉੱਥੋਂ ਕਾਫੀ ਵਾਰ ਸਾਡੇ ਕੋਲ ਹੈਲਪੇਜ ਤੋਂ ਆਏ ਸੀ। ਅੱਜ ਭਾਜੀ ਨਾਲ ਇਹ ਵੀਰ ਜੀ ਆਏ ਨੇ, ਸਾਨੂੰ ਉਹਨਾਂ ਨੇ ਰਿਕੁਆਇਰਮੈਂਟ ਪੁੱਛੀ ਸੀ ਵੀ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ ਇੱਥੇ। ਅਸੀਂ ਵੀਰ ਜੀ ਨੂੰ ਸਾਰਾ ਇੱਥੇ ਦੇਖਿਆ, ਸਾਡੇ ਕੋਲ ਇੱਥੇ ਕਰੀਬ 40 ਦੇ ਕਰੀਬ ਮੈਂਬਰ ਰਹਿ ਰਹੇ ਨੇ ਸਾਡੇ ਕੋਲ ਇੱਥੇ, ਜਿਹਦੇ 'ਚ ਮੰਦਬੁੱਧੀ, ਲਵਾਰਸ, ਬੇਸਹਾਰਾ ਬਜ਼ੁਰਗ ਸਾਰੇ ਕੁਝ ਰਹਿ ਰਹੇ ਨੇ ਇੱਥੇ। ਅਸੀਂ ਭਾਜੀ ਨੂੰ ਕਿਹਾ ਵੀ ਸਾਨੂੰ ਇੱਕ ਵਾਸ਼ਿੰਗ ਮਸ਼ੀਨ ਦੀ ਲੋੜ ਹੈ, ਕਿਉਂਕਿ ਸਾਡੇ ਕੋਲ ਆਲਰੇਡੀ ਖਰਾਬ ਹੋ ਚੁੱਕੀ ਸੀ। ਤੇ ਭਾਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਅੱਜ ਇਹ ਸਾਡੇ ਕੋਲ ਆਹ ਵਾਸ਼ਿੰਗ ਮਸ਼ੀਨ ਦੀ ਸੇਵਾ ਕਰਕੇ ਗਏ ਨੇ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਉਹ ਜਿਹੜੀ ਜਿਹੜੀ ਵੀ ਅਸੀਂ ਲਿਸਟਾਂ ਪਾਉਂਦੇ ਹਾਂ, ਇੱਕ ਵਾਰੀ ਸਾਡੇ ਕੋਲ ਜ਼ਰੂਰ ਆਓ ਔਰ ਆਪਣੀ ਸਮਰੱਥਾ ਅਨੁਸਾਰ ਆਪ ਆਪਣੀ ਹੱਥੀਂ ਸੇਵਾ ਕਰਕੇ ਜਾਓ, ਕਿਉਂਕਿ ਸਾਡੀ ਬੇਨਤੀ ਹੀ ਹੁੰਦੀ ਹੈ ਵੀ ਅਸੀਂ ਹਰ ਇੱਕ ਬੰਦੇ ਨੂੰ ਕਹਿੰਦੇ ਹਾਂ ਵੀ ਇੱਥੇ ਆਓ, ਆਪ ਦੇਖੋ ਇੱਥੇ ਕਿਹੜੀ ਚੀਜ਼ ਦੀ ਲੋੜ ਆ, ਉਹਦੇ ਅਕੋਰਡਿੰਗ ਤੁਸੀਂ ਸਾਰੀ ਸੇਵਾ ਕਰਕੇ ਜਾਓ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਹੀ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਧੰਨਵਾਦ ਜੀ।
ਮੈਂ ਇੱਕ ਛੋਟੀ ਜਿਹੀ ਰਿਕੁਐਸਟ ਹੋਰ ਐਡ ਕਰਨਾ ਚਾਹਾਂਗਾ ਕਿ ਸਾਡੀ ਕਿਸੇ ਦੀ ਵੀ ਇੰਨੀ ਔਕਾਤ ਨਹੀਂ ਹੈਗੀ ਕਿ ਆਪਾਂ ਕਿਸੇ ਹੋਰ ਨੂੰ ਸ਼ੇਅਰ ਕੁਝ ਕਰ ਪਾਈਏ ਜਾਂ ਕਿਸੇ ਲਈ ਕੁਝ ਵੀ ਕਰ ਪਾਈਏ। ਸਾਰਾ ਪਰਮਾਤਮਾ ਸੱਚੇ ਪਾਤਸ਼ਾਹ ਦਾ ਹੀ ਦੇਣ ਹੈ, ਸਾਨੂੰ ਜ਼ਰੀਆ ਹੀ ਬਣਾਇਆ ਜਾਂਦਾ। ਮੈਂ ਚਾਹਾਂਗਾ ਕਿ ਹੋਰ ਕੁਝ ਨਹੀਂ ਤੇ ਆਪਾਂ ਇਹਨੂੰ ਸ਼ੇਅਰ ਜ਼ਰੂਰ ਕਰੀਏ, ਤਾਂ ਕਿ ਕਿਸੇ ਦਾ ਕੋਈ ਵੀ ਸ਼ੁਭ ਅਵਸਰ ਹੈ, ਕੋਈ ਬਰਥਡੇ ਹੈ ਕਿਸੇ ਦਾ ਜਾਂ ਕਿਸੇ ਦੀ ਕੋਈ ਵੀ ਯਾਦਗਿਰੀ ਵਾਲਾ ਦਿਨ ਹੈ, ਬੰਦਾ ਵਧੀਆ ਤਰੀਕੇ ਨਾਲ ਇੱਥੇ ਸਪੈਂਡ ਕਰੇ, ਕੋਈ ਨਾ ਕੋਈ ਚੀਜ਼ ਦੇ, ਕੋਈ ਨਾ ਕੋਈ ਪਿਆਰ ਲੇ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।